ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਇੱਕ ਆਪਾਂ ਅੱਜ ਦਿਖਾਉਣੇ ਆ ਤੁਹਾਨੂੰ ਬਹੁਤ ਹੀ ਗੁਣਕਾਰੀ ਚੀਜ਼ ਆ। ਤੇ ਆਹ ਦੇਖੋ ਜੀ, ਆਹ ਫਲਾਵਰ ਆ, ਤੁਸੀਂ ਦੇਖ ਕੇ ਦੱਸੋ ਕਿ ਕਿਹੜੇ ਫਲਾਵਰ ਆ ਇਹ। ਆਹ ਦੇਖੋ ਜੀ, ਤੇ ਆਪਾਂ ਇਹ ਵਾਲੇ ਫਲਾਵਰ ਰੱਖੇ ਆ ਤੇ ਇਹਦੇ ਨਾਲ ਆਪਾਂ ਰੱਖ ਲਿਆ ਮੇਥੀ ਦਾਣਾ ਤੇ ਆਹ ਵਾਲੇ ਲੌਂਗ ਆ, ਪੰਜ ਛੇ ਲੌਂਗ ਦੇ ਪੀਸ ਆਪਾਂ ਰੱਖ ਲਏ। ਤੇ ਅੱਧਾ ਕੁ ਚਮਚਾ ਆਪਾਂ ਲੈ ਲਿਆ ਮੇਥੀ ਦਾਣਾ। ਇੱਕ ਤਾਂ ਬਰੀਕ ਵਾਲੀ ਮੇਥੀ ਹੁੰਦੀ ਆ, ਆਪਣੇ ਕੋਲੇ ਮੇਥੇ ਜਿਹਨੂੰ ਬੋਲਦੇ ਆਪਾਂ ਮੇਥੇ ਆ, ਇਹ ਇਹ ਵਾਲੇ ਆਪਾਂ ਮੇਥੇ ਪਾਵਾਂਗੇ। ਤੇ ਇਹ ਆਪਾਂ ਬਣਾਵਾਂਗੇ ਜੀ ਤੇਲ। ਇਹਨੂੰ ਆਪਾਂ ਤੇਲ ਬਣਾਉਣ ਲੱਗੇ ਆ। ਤੇ ਜਿਨ੍ਹਾਂ ਦੇ ਗੰਜ ਪੈ ਜਾਂਦਾ ਏ, ਬਿਲਕੁਲ ਹੀ ਵਾਲ ਲਹਿ ਜਾਂਦੇ, ਜਿਵੇਂ ਚਾਲੀ ਪਲੱਸ ਪੰਤਾਲੀ ਪਲੱਸ ਲੋਕ ਹੋ ਜਾਂਦੇ, ਉਹਨਾਂ ਦੇ ਗੰਜ ਪੈਣਾ ਸ਼ੁਰੂ ਹੋ ਜਾਂਦਾ ਏ। ਤੇ ਭੈਣਾਂ ਦੇ ਵੀ ਜਿੱਦਾਂ ਕਿ ਇੱਥੇ ਆ ਮਾਂਗ ਜਿਹੜੀ ਹੁੰਦੀ ਆ, ਇਹਦੇ ਵਿੱਚ ਨਾ ਇੱਥੋਂ ਸਾਰੇ ਆ ਵਿਰਲਾ ਹੋ ਜਾਂਦਾ ਏ ਤੇ ਇੱਥੋਂ ਵਾਲ ਜੇ ਉੱਡ ਜਾਂਦੇ ਆ ਤੇ ਉਹ ਫਿਰ ਬਹੁਤ ਹੀ ਬੁਰਾ ਲੱਗਦਾ। ਤੇ ਉਹਦੇ ਇਹ ਵਾਲਾ ਤੇਲ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਮਹੀਨਾ ਡੇਢ ਮਹੀਨਾ ਲਾਇਓ ਤੇ ਤੁਹਾਡੇ ਵਾਲ ਆ ਜਿਹੜੇ ਦੁਬਾਰਾ ਸ਼ੁਰੂ ਹੋ ਜਾਣਗੇ ਆਉਣੇ। ਇਹ ਅਸੀਂ ਰਿਸ਼ਤੇਦਾਰਾਂ ਨੇ ਸਾਨੂੰ ਦੱਸਿਆ ਸੀਗਾ ਕਿ ਉਹਨਾਂ ਨੇ ਖੁਦ ਟਰਾਈ ਕੀਤਾ ਸੀ ਬਣਾ ਕੇ, ਤੇ ਉਹ ਇਦਾਂ ਉਹ ਦੀਦੀ ਆ ਜਿਹੜੇ, ਉਹਨਾਂ ਦੀ ਮਾਂਗ ਆ ਇੱਥੋਂ ਨਾ ਐਂ ਵਿਰਲੇ ਹੀ ਹੋ ਗਏ ਸੀ ਵਾਲ, ਬਹੁਤ ਜ਼ਿਆਦਾ ਵਿਰਲੇ ਹੋ ਗਏ ਸੀ। ਤੇ ਉਹਨਾਂ ਨੇ ਦੱਸਿਆ ਸੀਗਾ, ਉਹ ਕਹਿੰਦੇ ਨਾ ਵੀ ਮੇਰੇ ਤਾਂ ਬਹੁਤ ਜ਼ਿਆਦਾ ਐ ਭਰ ਗਈ ਮਾਂਗ, ਭਰ ਗਈ ਦੁਬਾਰਾ ਵਾਲਾਂ ਦੇ ਨਾਲ। ਤੇ ਅੱਜ ਕੱਲ ਤਾਂ ਬਹੁਤ ਜ਼ਿਆਦਾ ਇਹ ਪ੍ਰੋਬਲਮ ਹੈਗੀ ਆ ਕਿ ਗੰਜ ਬਹੁਤ ਜਲਦੀ ਪੈ ਜਾਂਦਾ ਏ ਤੇ ਉਹ ਬੁਰੇ ਵੀ ਬਹੁਤ ਲੱਗਦੇ ਆ। ਤੇ ਆਪਾਂ ਤੁਹਾਨੂੰ ਤੇਲ ਬਣਾ ਕੇ ਦਿਖਾਉਣੇ ਆ, ਤੇ ਚਲੋ ਜੀ ਦਿਖਾਉਣੇ ਆ ਤੁਹਾਨੂੰ ਤੇਲ ਵੀ, ਦੱਸਦੇ ਆ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਆਪਾਂ ਤੇਲ ਪਾਵਾਂਗੇ ਇਹਦੇ ਵਿੱਚ। ਚਲੋ ਆ ਜਾਓ ਜੀ। ਤੇ ਆ ਲੋ ਜੀ, ਆਪਾਂ ਲੱਗ ਪਏ ਆ ਬਣਾਉਣ ਤੇਲ। ਆ ਆਪਾਂ ਲੈ ਲਿਆ ਅੱਧੇ ਕੱਪ ਤੋਂ ਜ਼ਿਆਦਾ ਏ ਤੇ ਪੌਣਾ ਕੁ ਗਲਾਸ ਆਪਾਂ ਤੇਲ ਦਾ ਪਾਵਾਂਗੇ ਇਹਦੇ ਵਿੱਚ। ਤੇ ਭਾਂਡਾ ਆਪਣਾ ਜਿਵੇਂ ਸਿਮ ਗੈਸ ਤੇ ਧਰਿਆ ਹੋਇਆ ਆਪਾਂ, ਸਲੋ ਆ ਦੇਖੋ ਜੀ, ਸਲੋ ਗੈਸ ਤੇ, ਸਲੋ ਤੇ। ਤੇ ਆ ਦੇਖੋ, ਇਹ ਗਰਮ ਹੋ ਜਾਊਗਾ ਤੇਲ, ਇਹਦੇ ਵਿੱਚ ਫਿਰ ਆਪਾਂ ਪਾਉਣੇ ਆ ਸਮਾਨ, ਵੀ ਕਿਸ ਤਰੀਕੇ ਦੇ ਨਾਲ ਸਮਾਨ ਪਾਉਣਾ ਇਹਦੇ ਵਿੱਚ। ਤੇ ਬਹੁਤ ਹੀ ਵਧੀਆ ਤੇਲ ਬਣ ਕੇ ਤਿਆਰ ਹੋਊਗਾ ਇਹ। ਬਹੁਤ ਜ਼ਿਆਦਾ ਵਾਲਾਂ ਦੇ ਜਿੰਨੀਆਂ ਵੀ ਪ੍ਰੋਬਲਮ ਆ ਨਾ, ਸਾਰੀਆਂ ਪ੍ਰੋਬਲਮਾਂ ਵਾਸਤੇ ਹੀ ਆ। ਤੇ ਪਰ ਜਿਹੜਾ ਗੰਜੇਪਨ ਵਾਸਤੇ ਆ, ਉਹਦੇ ਵਾਸਤੇ ਤਾਂ ਮੇਨ ਆ ਕਿ ਗੰਜਾਪਨ ਬਹੁਤ ਜਲਦੀ ਦੂਰ ਕਰਦਾ ਇਹ ਵਾਲਾ ਤੇਲ ਬਣਾਇਆ ਹੋਇਆ।
ਤੇ ਤੇਲ ਆਪਣਾ ਹੋ ਚੁੱਕਿਆ ਗਰਮ, ਤੇ ਹੁਣ ਆਪਾਂ ਦੱਸਦੇ ਆਂ। ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਵਾਲੇ ਲੌਂਗ, ਕਿਉਂਕਿ ਲੌਂਗ ਵੀ ਬਹੁਤ ਵਧੀਆ ਚੀਜ਼ ਆ, ਇੱਕ ਨੈਚੁਰਲ ਆ, ਕੋਈ ਇਹਦੇ ਵਿੱਚ ਕੋਈ ਸਾਈਡ ਇਫੈਕਟ ਤਾਂ ਕੁਝ ਵੀ ਹੋ ਹੀ ਨਹੀਂ ਸਕਦਾ, ਕਿਉਂਕਿ ਨੈਚੁਰਲ ਚੀਜ਼ਾਂ ਆਪਾਂ ਪਾਈਆਂ ਹੋਈਆਂ, ਇਹ ਇੱਕ ਕੁਦਰਤੀ ਚੀਜ਼ਾਂ ਏ ਤੇ ਇਹ ਆਪਾਂ ਨੂੰ ਕੋਈ ਨੁਕਸਾਨ ਨਹੀਂ ਦੇਣਗੀਆਂ, ਫਾਇਦਾ ਹੀ ਕਰਨਗੀਆਂ। ਤੇ ਆਹ ਆਪਾਂ ਹੁਣ ਪਾਉਣ ਲੱਗੇ ਇਹਦੇ ਵਿੱਚ ਮੇਥੀ। ਤੇ ਵੈਸੇ ਤਾਂ ਇਹਨੂੰ ਮੇਥੇ ਬੋਲਦੇ ਇਹਨਾਂ ਨੂੰ, ਅਸੀਂ ਤਾਂ ਇਹਨੂੰ ਮੇਥੇ ਆਹਨੇ ਨੇ, ਮੇਥੀ ਉਹਨੂੰ ਆਹਨੇ ਹੁੰਦੇ ਜਿਹੜੇ ਬਰੀਕ ਵਾਲੀ ਹੁੰਦੀ ਹੈ, ਇਹ ਵਾਲਿਆਂ ਨੂੰ ਮੇਥੇ ਬੋਲਦੇ ਆ। ਤੇ ਇਹ ਹੌਲੀ ਹੌਲੀ ਰਿੱਝਣ ਦੇਣਾ ਇਹਨੂੰ ਕਿ ਇਹਦਾ ਰਸ ਆ ਜਿਹੜਾ ਉਹ ਚੰਗੀ ਤਰ੍ਹਾਂ ਵਿੱਚੋਂ ਨਿਕਲ ਜਾਵੇ। ਛੇਤੀ ਨਹੀਂ ਆਪਾਂ ਕਰਨੀ ਕਿ ਜਲਦੀ ਜਲਦੀ ਦੇ ਵਿੱਚ ਬਣ ਜੇ, ਇਹਨੂੰ ਪੂਰਾ ਰਿੰਨਣਾ ਹੈ ਤੇਲ ਨੂੰ। ਆਹ ਦੇਖੋ ਜੀ, ਉਬਲ ਰਿਹਾ ਨਾ। ਤੇ ਆਹ ਆਪਾਂ ਪਾਉਣ ਲੱਗੇ ਇਹਦੇ ਵਿੱਚ ਗੁੜੇਲ ਦੇ ਫੁੱਲ। ਤੇ ਇੱਕ ਇਹ ਧਿਆਨ ਰੱਖਣਾ ਹੈ ਕਿ ਸਟੀਲ ਦਾ ਭਾਂਡਾ ਆਪਾਂ ਲੈ ਸਕਦੇ ਹਾਂ ਤੇ ਜਾਂ ਆਪਾਂ ਲੋਹੇ ਦਾ ਭਾਂਡਾ ਲੈ ਸਕਦੇ ਹਾਂ ਇਹਨੂੰ ਤੇਲ ਉਬਾਲਣ ਲਈ, ਹੋਰ ਕਿਸੇ ਵੀ ਚੀਜ਼ ਵਿੱਚ ਨਹੀਂ ਉਬਾਲ ਸਕਦੇ। ਤੇ ਆਹ ਦੇਖੋ ਜੀ, ਤੇਲ ਆਪਣਾ ਪੂਰਾ ਉਬਲ ਰਿਹਾ ਹੈ ਤੇ ਆਪਾਂ ਸਿੱਟੇ ਆ ਫਲਾਵਰ ਇਹਦੇ ਵਿੱਚ। ਇਹ ਤਾਂ ਆਮ ਹੀ ਘਰ ਮਿਲ ਜਾਂਦੇ ਆ ਆਹ ਵਾਲੇ ਫਲਾਵਰ ਤਾਂ ਗੁੜੇਲ ਦੇ, ਪਰ ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਇਹ ਤਾਂ ਇੱਕ ਆਮ ਜਿਹੀ ਚੀਜ਼ ਆ, ਤੇ ਇਹਦੇ ਫਾਇਦੇ ਬਹੁਤ ਆ। ਵਾਲਾਂ ਨਾਲ, ਜਿੰਨੀਆਂ ਵੀ ਵਾਲਾਂ ਦੇ ਨਾਲ ਜੁੜੀ ਹੋਈ ਕੋਈ ਵੀ ਬਿਮਾਰੀ ਆ, ਉਹ ਇਹ ਠੀਕ ਕਰ ਦਿੰਦੇ। ਤੇ ਤੁਸੀਂ ਇਦਾਂ ਵੀ ਕਰ ਸਕਦੇ, ਜੇ ਤਾਂ ਗਰਮੀ ਦੇ ਵਿੱਚ ਬਣਾਉਣਾ ਹੈ ਤਾਂ ਤੁਸੀਂ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਨਾਰੀਅਲ ਦਾ ਤੇਲ, ਤੇ ਸਰੋਂ ਦਾ ਮਿਕਸ ਕਰਕੇ ਵੀ ਬਣਾ ਸਕਦੇ ਹੋ। ਤੇ ਸਰਦੀ ਦੇ ਵਿੱਚ ਸਰੋਂ ਦਾ ਤੇਲ ਯੂਜ਼ ਕਰਿਓ, ਕਿਉਂਕਿ ਇਹ ਹੋ ਜਾਂਦਾ ਕਿ ਸਰਦੀ ਦੇ ਵਿੱਚ ਨਾ ਤੇਲ ਕੋਕੋਨਟ ਵਾਲਾ ਜਿਹੜਾ ਹੁੰਦਾ ਉਹ ਜੰਮ ਜਾਂਦਾ ਏ। ਤੇ ਸਰੋਂ ਦਾ ਤੇਲ ਵੀ ਹੋਵੇ ਜਿਹੜਾ ਕਿ ਘਰ ਦਾ ਕੱਢਿਆ ਹੋਵੇ। ਆਪਣੇ ਕੋਲੇ ਘਰ ਦਾ ਕੱਢਿਆ ਹੋਇਆ ਤੇਲ ਸੀਗਾ ਸਰੋਂ ਦਾ, ਇਸ ਕਰਕੇ ਆਪਾਂ ਥੋੜਾ ਹੀ ਬਣਾਇਆ ਏ, ਕਿਉਂਕਿ ਇਹ ਤੇਲ ਅੱਜ ਮੇਰੇ ਕੋਲੇ ਥੋੜਾ ਸੀਗਾ ਘਰ ਦਾ ਕੱਢਿਆ, ਦੂਸਰਾ ਬਾਜ਼ਾਰ ਵਾਲਾ ਤਾਂ ਪਿਆ ਸੀਗਾ। ਤੇ ਮੈਂ ਸੋਚਿਆ ਕਿ ਚਲੋ ਆਪਾਂ ਥੋੜਾ ਬਣਾ ਲੈਂਦੇ ਹਾਂ ਇੱਕ ਵਾਰੀ, ਤੇ ਦੁਬਾਰਾ ਫੇਰ ਆਪਾਂ ਘਰ ਦੇ ਕੱਢੀ ਤੇਲ ਦੇ ਹੀ ਬਣਾਵਾਂਗੇ, ਜਿਹੜੀ ਘਰੇ ਸਰੋਂ ਕੱਢਿਆ ਹੁੰਦਾ ਉਹਦਾ ਤੇਲ, ਕਿਉਂਕਿ ਬਾਜ਼ਾਰ ਵਾਲੇ ਦੇ ਵਿੱਚ ਪਤਾ ਨਹੀਂ ਕੀ ਕੁਛ ਪਾ ਕੇ ਕਰਦੇ ਆ। ਤੇ ਜੇ ਘਰ ਦੀ ਸਰੋਂ ਦਾ ਕੱਢਿਆ ਹੋਇਆ ਤੇਲ ਹੋਵੇ ਤਾਂ ਉਹ ਬਹੁਤ ਵਧੀਆ ਚੀਜ਼ ਹੈ। ਤੇ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਇਦਾਂ ਹੀ ਸਲੋ ਗੈਸ ਦੇ ਉੱਪਰ ਰੱਖ ਰੱਖਣਾ। ਤੇ ਹਾਂਜੀ, ਤੇਲ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਆਹ ਦੇਖੋ ਜੀ, ਇਹਨਾਂ ਦੀ ਕ੍ਰਿਸਪੀ ਆਵਾਜ਼ ਆਉਣ ਲੱਗ ਪਈ ਆ। ਦੇਖੋ, ਇੰਨੀ ਦੇਰ ਆਪਾਂ ਇਹਨਾਂ ਨੂੰ ਫੁੱਲਾਂ ਨੂੰ ਵਿੱਚ ਹੀ ਤੇਲ ਦੇ ਪਕਾਉਣਾ ਹੈ। ਆਹ ਦੇਖੋ, ਕ੍ਰਿਸਪੀ ਕ੍ਰਿਸਪੀ ਇਹਦੀ ਆਵਾਜ਼ ਆਉਂਦੀ ਹੈ। ਤੇ ਇਦਾਂ ਹੋ ਗਿਆ ਇਹਨਾਂ ਦਾ ਕਲਰ ਜਿਵੇਂ ਕਰੇਲਿਆਂ ਦੀ ਸਬਜ਼ੀ ਹੁੰਦੀ ਹੈ। ਇਹ ਦੇਖਣ ਨੂੰ ਐਂ ਲੱਗ ਰਿਹਾ ਜਿਵੇਂ ਕਰੇਲਿਆਂ ਦੀ ਸਬਜ਼ੀ ਹੁੰਦੀ ਹੈ। ਤੇ ਆਪਾਂ ਇਹਨੂੰ ਛਾਣ ਲੈਣਾ ਤੇ ਤੇਲ ਆਪਾਂ ਕਿਸੇ ਕੰਚ ਦੇ ਭਾਂਡੇ ਦੇ ਵਿੱਚ ਪਾ ਕੇ, ਕੰਚ ਦੀ ਬੋਟਲ ਹੋਵੇ ਜਾਂ ਕੋਈ ਬੋਲ ਹੋਵੇ, ਉਹਦੇ ਵਿੱਚ ਪਾ ਕੇ ਆਪਾਂ ਰੱਖ ਸਕਦੇ ਹਾਂ, ਸਟੋਰ ਕਰ ਲਿਓ। ਇਹਨੂੰ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਆ, ਇਹ ਖਰਾਬ ਨਹੀਂ ਹੁੰਦਾ। ਤੇ ਫਿਰ ਇਹਨਾਂ ਨੂੰ ਆਪਾਂ ਥੋੜਾ ਥੋੜਾ ਜਿਹਾ ਡੇਲੀ ਲਾਉਣਾ ਤਾਂ ਆਪਾਂ ਡੇਲੀ ਵੀ ਲਾ ਸਕਦੇ ਆ। ਕਈਆਂ ਨੂੰ ਆਦਤ ਹੁੰਦੀ ਹੈ ਕਿ ਡੇਲੀ ਤੇਲ ਲਾਉਂਦੇ ਆ ਵਾਲਾਂ ਨੂੰ, ਤੇ ਉਹ ਡੇਲੀ ਵੀ ਲਾ ਸਕਦੇ ਹੋ। ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ, ਅਸੀਂ ਜਿਸ ਦਿਨ ਵਾਲ ਧੋਣੇ ਆ ਅਸੀਂ ਉਸ ਦਿਨ ਹੀ ਤੇਲ ਲਾਉਣਾ ਹੈ, ਤੇ ਤੁਸੀਂ ਫਿਰ ਤਿੰਨ ਚਾਰ ਘੰਟੇ ਪਹਿਲਾਂ ਲਾ ਕੇ ਤੇ ਬਾਅਦ ਵਿੱਚ ਵਾਲ ਵਾਸ਼ ਕਰਿਓ ਆਪਦੇ। ਤੇ ਇਹਦਾ ਜਿਨ੍ਹਾਂ ਦੇ ਗੰਜ ਪੈ ਚੁੱਕਿਆ ਨਾ, ਤੇ ਤੁਸੀਂ ਲਗਾ ਕੇ ਦੇਖਿਓ ਮਹੀਨੇ ਦੋ ਮਹੀਨਿਆਂ ਦੇ ਵਿੱਚ ਹੀ। ਤੇ ਹਾਂਜੀ, ਤੇਲ ਆਪਣਾ ਹੋ ਗਿਆ ਤਿਆਰ। ਤੇ ਇਹ ਜਿਸ ਦੇ ਵੀ ਗੰਜ ਆ ਨਾ, ਉਹਨੂੰ ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਪਤਾ ਲੱਗਣ ਲੱਗ ਜੂਗਾ ਕਿ ਮੇਰੇ ਨਵੇਂ ਵਾਲ ਆਉਣੇ ਸ਼ੁਰੂ ਹੋ ਗਏ ਆ। ਤੇ ਪਰ ਇਹ ਆ ਵੀ ਕੰਟੀਨਿਊ ਤੁਸੀਂ ਲਾਉਂਦੇ ਰਹੋ, ਇਦਾਂ ਨਹੀਂ ਹੈ ਕਿ ਆਪਾਂ ਇੱਕ ਹਫ਼ਤਾ ਲਾ ਲਿਆ ਤੇ ਉਹਨੂੰ ਬੰਦ ਕਰ ਦਿੱਤਾ। ਇੱਕ ਹਫ਼ਤੇ ਦੇ ਵਿੱਚ ਤਾਂ ਆਪਾਂ ਨੂੰ ਕੋਈ ਰਿਜ਼ਲਟ ਨਹੀਂ ਆਊਗਾ। ਤਿੰਨ ਮਹੀਨੇ ਨੂੰ ਲਗਾਤਾਰ ਲਗਾ ਕੇ ਦੇਖਿਓ ਤੇ ਤੁਹਾਡੇ ਨਵੇਂ ਵਾਲ ਆਉਣੇ ਸ਼ੁਰੂ ਹੋ ਜਾਣਗੇ। ਤੇ ਬਹੁਤ ਹੀ ਵਧੀਆ ਚੀਜ਼ ਆ, ਤੇ ਜ਼ਰੂਰ ਟਰਾਈ ਕਰਿਓ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।